ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਵਿਆਹ ਜਾਣਾ, ਵਿਆਹ ਜਾਣ ਕਰਕੇ ਮੈਂ ਕਲਰ ਵੀ ਕੀਤਾ ਕਿਉਂਕਿ ਜ਼ਰੂਰੀ ਹੈ ਕਲਰ। ਤੁਹਾਨੂੰ ਪਤਾ ਹੀ ਹੈ ਮੈਂ ਨੈਚੁਰਲ ਡਾਈ ਕਰਦੀ ਹਾਂ, ਵੀ ਦੂਜੀ ਡਾਈ ਮੈਂ ਲਾਉਂਦੀ ਨਹੀਂ, ਨੈਚੁਰਲ ਦੀ ਲਾਉਣੀ ਹੈ। ਮਹਿੰਗੀ ਮੁੰਗੀਆਂ ਨਹੀਂ ਲਾਉਂਦੀ, ਠੀਕ ਰੇਟ ਵਾਲੀ ਲਾਉਣੀ ਹੈ। ਅਤੇ ਇੱਕ ਮੈਂ ਤੁਹਾਨੂੰ ਅੱਜ ਬਲੀਚ ਬਾਰੇ ਦੱਸਦੀ ਹਾਂ, ਜਿਹੜੀ ਬਲੀਚ ਮੈਂ ਕਰਦੀ ਹਾਂ, ਤੁਸੀਂ ਕਰਕੇ ਵੇਖਿਓ, ਤੁਹਾਡਾ ਨਾ ਮਤਲਬ ਚਿਹਰਾ ਬਦਲ ਦੂਗੀ। ਚਿਹਰਾ ਇੰਨੀ ਸੋਹਣੀ ਮਤਲਬ ਚਮਕ ਲਿਆ ਦੂ ਚਿਹਰੇ 'ਤੇ, ਅਤੇ ਚਿੱਟਾ ਚਿੱਟਾ ਚਿਹਰਾ ਲੱਗੂ ਤੁਹਾਡਾ। ਇਹ ਨਾ ਆਪਾਂ ਨੂੰ ਪਾਰਲਰ ਪੂਲਰ ਵਾਲੇ ਨਹੀਂ ਦੱਸਦੇ ਹੁੰਦੇ। ਜੇ ਆਪਾਂ ਪਾਰਲਰ 'ਚ ਇਹੀ ਬਲੀਚ ਕਰਾਉਣ ਜਾਵਾਂਗੇ ਤਾਂ ਘੱਟੋ ਘੱਟ ਢਾਈ ਤਿੰਨ ਸੌ ਰੁਪਈਆ ਲੈਣਗੇ, ਅਤੇ ਇਹਦੀ ਕੀਮਤ ਹੈ ਸਿਰਫ ਪੰਜਾਹ ਰੁਪਏ। ਪੰਜਾਹ ਰੁਪਏ ਦੀ ਆ ਜਾਂਦੀ ਹੈ। ਤਾਂ ਮੈਂ ਨਾ ਸੌਰੀ ਡੱਬੀ ਮਚਾਤੀ ਚੁੱਲ੍ਹੇ 'ਚ ਜੀ ਭੁੱਲ ਕੇ, ਡੱਬੀ ਮੱਚੀ ਜਾਂਦੀ ਹੈ, ਮੇਰੇ ਯਾਦ ਨਹੀਂ ਰਿਹਾ। ਆਕਸੀ ਲਾਈਫ, ਆਹ ਦੇਖੋ ਜੀ, ਆਕਸੀ ਲਾਈਫ ਦੀ ਬਲੀਚ ਆਉਂਦੀ ਆ ਇਹ, ਆਕਸੀ ਲਾਈਫ ਦੀ। ਆ ਦੇਖੋ, ਆਈ ਇਹਦਾ ਰੰਗ ਹੁੰਦਾ ਡੱਬੀ ਦਾ। ਡੱਬੀ ਮੈਥੋਂ ਨਾ ਜੀ ਮੱਚ ਗਈ ਭੁੱਲ ਕੇ, ਚੁੱਲ੍ਹੇ 'ਚ ਛੱਟ ਲਈ ਬੈਠੀ ਨੇ ਚੁੱਲ੍ਹੇ ਚੁੱਲ੍ਹੇ 'ਚ। ਆਈ ਰੰਗ ਹੋਊਗਾ ਡੱਬੀ ਦਾ ਜੀ, ਆਕਸੀ ਲਾਈਫ ਦੀ ਇਹੀ ਨਿਸ਼ਾਨੀ ਹੈ। ਆਹ ਵਾਲੀ ਆਕਸੀ ਲਾਈਫ ਬਲੀਚ ਹੈ। ਇਹ ਤਾਂ ਉਹ ਹੈਗਾ ਮਤਲਬ ਇੱਕ ਜਦੋਂ ਬਲੀਚ ਹੋ ਹਟਦੀ ਹੈ ਬਾਅਦ 'ਚ ਚਿਹਰੇ 'ਤੇ ਲੱਗਦਾ ਮੋਇਸਚਰਾਈਜ਼ਰ ਜਿਹਾ ਲਾ ਲਓ। ਕੀ ਹੈ ਤੇ ਕੀ ਲਿਖਿਆ ਮੈਨੂੰ ਸਮਝ ਨਹੀਂ ਆਉਂਦੀ। ਨੈਚੁਰਲ ਰਿਡਿਊਸ ਰਿਡਾਈਸ, ਪਤਾ ਨਹੀਂ ਕੀ ਲਿਖਿਆ, ਰਿਡਾਈਸ। ਇਹ ਬਲੀਚ ਤੋਂ ਬਾਅਦ ਲੱਗਦੀ ਹੈ ਪੁੜੀ, ਪਰ ਮੈਂ ਤਾਂ ਤੁਹਾਡਾ ਨਾਂ ਦਿਖਾ ਰਹੀ ਹਾਂ ਵੀ ਆਕਸੀ ਲਾਈਫ ਦੀ ਬਲੀਚ ਕਰਕੇ ਦੇਖਿਓ। ਆਹ ਦੇਖੋ, ਜਿਹੜੀ ਆਹ ਡੱਬੀ ਹੈ, ਇਹ ਐਡੀ ਕੁ ਡੱਬੀ ਹੈ ਇਹ ਆਕਸੀ, ਐ ਰੰਗ ਹੋਊਗਾ ਇਹਦਾ। ਇਹਦੀ ਇੱਕ ਨਕਲ ਜੀ ਵੀ ਆਉਂਦੀ ਹੈ, ਨਕਲ ਨਾ ਲਿਓ, ਆਕਸੀ ਲਾਈਫ ਵਧੀਆ ਹੁੰਦੀ ਹੈ। ਇਹ ਸਿਰਫ ਪੰਜਾਹ ਕੁ ਰੁਪਏ ਦੀ ਆ ਮੈਨੂੰ ਲੱਗਦਾ। ਹੁਣ ਮੈਨੂੰ ਐਨਕਾਂ ਲਾਉਣੀਆਂ ਪੈਣਗੀਆਂ ਕਿਉਂਕਿ ਮੇਰੇ ਡਾਈ ਲੱਗੀ, ਮੈਂ ਐਨਕਾਂ ਲਾ ਨਹੀਂ ਸਕਦੀ। ਬਸ ਅਠੱਤੀ ਚਾਲੀ ਜਾਂ ਪੰਜਾਹ ਦੀ ਇੱਥੇ ਜੇ ਹੈ। ਦੱਸਦੀ ਹਾਂ ਤੁਹਾਨੂੰ ਪੜ੍ਹ ਕੇ ਇਹਦਾ ਰੇਟ ਕਿੰਨਾ। ਬਵੰਜਾ ਰੁਪਏ, ਬਵੰਜਾ ਰੁਪਏ ਰੇਟ ਲਿਖਿਆ ਹੋਇਆ ਜੀ ਇਹ। ਤੁਹਾਨੂੰ ਦੱਸਿਆ ਜੀ ਵੀ ਪੰਜਾਹ ਤੋਂ ਬਵੰਜਾ ਰੁਪਏ ਦੀ ਹੈ, ਪੰਜਾਹ ਕੁ ਰੁਪਏ ਦੀ ਦਿੱਤੀ ਹੋਣੀ ਹੈ, ਦੀਪੂ ਲੈ ਕੇ ਆਇਆ। ਇਹ ਬਲੀਚ ਤੁਸੀਂ ਕਰਕੇ ਦੇਖਿਓ, ਆਪ ਕਰਿਆ ਕਰੋ ਘਰੇ, ਇਹੀ ਬਲੀਚ ਹੁੰਦੀ ਆ, ਕੁਛ ਨਹੀਂ ਹੁੰਦਾ। ਬਸ ਉਹ ਲਾ ਕੇ ਸਾਫ਼ ਕਰ ਦਿੰਦੇ ਆ ਤਾਂ ਢਾਈ ਤਿੰਨ ਸੌ ਲੈ ਲੈਂਦੇ ਆ, ਸਿਰਫ ਇਹ ਪੰਜਾਹ ਰੁਪਿਆਂ 'ਚ ਹੋ ਜਾਂਦੀ ਆ ਬਲੀਚ। ਐ ਮਤਲਬ ਤੁਹਾਡੇ ਚਿਹਰੇ 'ਤੇ ਇਹ ਇਹ ਬਲੀਚ ਬਹੁਤ ਨਿਖਾਰ ਲਹਾਉਂਦੀ ਹੈ। ਪਰ ਆਪਾਂ ਨੂੰ ਵੀ ਪਾਰਲਰ ਵਾਲੇ ਗੱਲਾਂ ਦੱਸਦੇ ਨੇ, ਉਹਨਾਂ ਨੂੰ ਐ ਹੁੰਦਾ ਫਿਰ ਸਾਡੇ ਕੋਲ ਇਹ ਨਹੀਂ ਆਉਣਗੇ। ਆਕਸੀ ਲਾਈਫ ਦੀ ਬਲੀਚ ਹੈ ਇਹ, ਸਿਰਫ ਪੰਜਾਹ ਰੁਪਈਆਂ 'ਚ ਆਪਣੀ ਘਰੇ ਕਰੋ। ਇਹ ਜਦੋਂ ਇਹ ਅਪਲਾਈ ਕਰਨੀ ਹੈ ਨਾ, ਐ ਨਹੀਂ ਕਰਨੀ ਚਿਹਰੇ ਨੂੰ, ਇਹ ਐ ਨੂੰ ਕਰਨੀ ਹੈ। ਮੈਂ ਤਾਂ ਵੈਸੇ ਇਹਨੂੰ ਹੱਥ ਨਾਲ ਹੀ ਲਾਉਂਗੀ ਬਲੀਚ ਨੂੰ, ਇਹ ਤਾਂ ਤੇ ਲੱਗੀ ਹੋਈ ਸੀ ਤਾਂ ਕਰਕੇ ਹੈ। ਮੈਨੂੰ ਨਿਗਾਹ ਦੀ ਪ੍ਰੋਬਲਮ ਕਰਕੇ ਨਾ ਮੈਂ ਸ਼ੀਸ਼ੇ 'ਚ ਲਾਉਂਗੀ।
ਅੱਖਾਂ ਤੋਂ ਦੂਰੀ ਬਣਾ ਕੇ ਰੱਖਿਓ। ਲਾਉਣੀ ਆ ਇਹ ਤਾਂ ਵਾਲੇ ਪਾਸੇ ਨੂੰ। ਸਾਰੇ ਤੁਹਾਡੇ ਵਾਲ ਜਿਹੜੇ ਮਾੜੇ ਮੋਟੇ ਚਿਹਰੇ 'ਤੇ ਹੈਗੇ ਆ, ਉਹਨਾਂ ਨੂੰ ਬਲੀਚ ਕਰ ਦੂਗੀ ਇਹ। ਵੈਸੇ ਮੇਰੇ ਚਿਹਰੇ 'ਤੇ ਬਹੁਤ ਘੱਟ ਵਾਲ ਆ, ਕਿਉਂਕਿ ਮੈਂ ਬੇਸਣ ਤੇ ਕਰੀਮ ਹਲਦੀ ਦਾ ਲੇਪ ਲਾਉਂਦੀ ਰਹਿੰਦੀ ਹਾਂ। ਤੁਹਾਨੂੰ ਉਦੋਂ ਬਾਅਦ ਮੈਂ ਉਹਦਾ ਚਿਹਰਾ ਦਿਖਾਉਂਗੀ ਜਦੋਂ ਨਹਾ ਲਈ। ਮੈਂ ਵੀ ਇੰਨਾ ਮੱਥਾ ਤਾਂ ਮਾਰ ਰਹੀ ਹਾਂ, ਮੈਨੂੰ ਵਿਆਹ ਆ ਗਿਆ ਜੀ, ਹੁਣ ਤਾਂ ਮੈਂ ਮੱਥਾ ਮੁੱਥਾ ਘੱਟ ਮਾਰਦੀ ਹਾਂ। ਤੁਹਾਡਾ ਚਿਹਰਾ ਨਾ ਇੰਨਾ ਚਮਕੂ, ਤੁਸੀਂ ਆਪ ਹੀ ਮੰਨ ਜਾਓਗੇ। ਪਰ ਲਿਆਇਓ ਆਕਸੀ ਦੀ ਬਲੀਚ, ਰੰਗ ਡੱਬੀ ਦਾ ਸੇਮ ਹੋਣਾ ਚਾਹੀਦਾ, ਸਰਦਈ ਤੇ ਲੀਲਾ। ਮੈਂ ਮੇਕਅਪ ਬਾਰੇ ਪੁੱਛ ਕੇ ਆਈ ਸੀ ਜੀ। ਮੈਂ ਸੋਚਿਆ, ਮੈਂ ਕਿਹਾ ਧਰਮਰਾਜ ਨੂੰ ਲੇਖਾ ਦੇ ਲਾਂਗੇ, ਆਪਾਂ ਵੀ ਪਾਰਲਰਾਂ ਤੋਂ ਤਿਆਰ ਹੋ ਕੇ ਦੇਖ ਲਈਏ। ਰੇਟ ਸੁਣ ਕੇ ਮੈਂ ਚੁੱਪ ਹੀ ਹੋ ਗਈ। ਸਿੰਪਲ ਮੇਕਅਪ ਦਾ ਉਹਨਾਂ ਨੇ ਮੰਗ ਲਿਆ ਮੇਰੇ ਤੋਂ ਪੰਦਰਾਂ ਸੌ ਰੁਪਈਆ। ਪੰਦਰਾਂ ਸੌ ਲਾਉਣ ਦੀ ਮੈਂ ਕਿਹਾ ਭਾਈ ਮੇਰੇ 'ਚ ਤਾਂ ਨਹੀਂ ਐਡਾ ਦਿਲ ਹੈਗਾ ਵੀ ਪੰਦਰਾਂ ਸੌ ਲਾ ਦੂੰ। ਜਿਹੜੀ ਮੈਂ ਚੇਪੀ ਲਾਈ ਹੈ ਨਾ ਜੀ, ਇਹ ਉਹੀ ਚੇਪੀ ਜਿਹੜੀ ਡਾਕਟਰ ਆਪਣੇ ਬੋਤਲ ਵੇਲੇ ਲਾਉਂਦੇ ਹੁੰਦੇ ਆ, ਉਹ ਚੇਪੀ ਦਾ ਮੈਂ ਡੱਬਾ ਤਾਂ ਦਿੱਤਾ, ਉੱਪਰ ਜੋ ਆ ਗਈ ਡਾਈ, ਕਿਉਂਕਿ ਅੱਜ ਮੈਨੂੰ ਡਾਈ ਇਕੱਠੀ ਕਰਨੀ ਪੈਗੀ, ਨੀਚੇ ਲਾਉਂਗੀ ਮੈਂ ਬਲੀਚ। ਤੁਸੀਂ ਇਹ ਬਲੀਚ ਵਰਤ ਕੇ ਦੇਖਿਓ, ਤੁਸੀਂ ਇਹ ਬਲੀਚ ਹੀ ਨਹੀਂ ਛੱਡਣੀ। ਆਕਸੀ ਲਾਈਫ ਦੀ ਬਲੀਚ ਆ ਇਹ, ਘਰੇ ਲਾਓ ਆਪਦੀ ਆਪੇ। ਉੱਥੇ ਜਾਓਗੇ ਤਾਂ ਤੁਹਾਨੂੰ ਪਤਾ ਹੀ ਹੈ ਵੀਰੇ, ਇਹੀ ਪੰਜਾਹ ਵਾਲੀ ਬਲੀਚ ਤੁਹਾਨੂੰ ਢਾਈ ਤਿੰਨ ਸੌ 'ਚ ਪੈਣੀ ਆ। ਇਹ ਮੈਂ ਵੀਡੀਓ ਕੱਟ ਕੇ ਜੇ ਸ਼ਾਰਟ ਵੀ ਬਣਾ ਸਕਦੀ ਸੀ, ਪਰ ਮੈਂ ਤਾਂ ਲਾ ਰਹੀ ਹਾਂ ਤੁਹਾਨੂੰ ਪਤਾ ਲੱਗੇ ਵੀ ਮੈਂ ਚਿਹਰੇ 'ਤੇ ਕਿਵੇਂ ਲਾ ਰਹੀ ਹਾਂ, ਵੀ ਐ ਐ ਲਾਉਣੀ ਹੈ, ਇਹ ਤੋਂ ਵੱਧ ਨਹੀਂ ਲਾਉਣੀ ਕਿਤੇ। ਜਿਹੜੀ ਤੁਹਾਡੀ ਆਈਬ੍ਰੋ ਆ, ਇਹ 'ਤੇ ਨਹੀਂ ਇਹ ਲੱਗਣੀ ਚਾਹੀਦੀ। ਜੇ ਲੱਗ ਵੀ ਜਾਵੇ ਤਾਂ ਤੁਰਤ ਲਾ ਲਿਓ। ਆਈਬ੍ਰੋ 'ਤੇ ਇਹ ਬਿਲਕੁਲ ਨਹੀਂ ਲੱਗਣੀ ਚਾਹੀਦੀ, ਅੱਖਾਂ ਤੋਂ ਇਹਦੀ ਦੂਰੀ ਰੱਖਣੀ ਹੈ।
ਆਪ ਹੀ ਮੰਨ ਜਾਓਗੇ ਤੁਸੀਂ ਵੀ ਦੀਦੀ ਤੁਸੀਂ ਸਾਨੂੰ ਇਹੋ ਜਿਹੀ ਬਲੀਚ ਦੱਸੀ ਹੈ, ਨਜ਼ਾਰਾ ਆ ਗਿਆ ਬਲੀਚ ਕਰਨ ਦਾ। ਤੁਹਾਨੂੰ ਚਿਹਰੇ ਤੇ ਐਂ ਪਤਾ ਲੱਗੂ ਵੀ ਹਾਂ ਤੁਸੀਂ ਬਲੀਚ ਲਾਈ ਹੈ। ਲਓ ਜੀ, ਹੁਣ ਥੋੜ੍ਹੀ ਜਿਹੀ ਬਲੀਚ ਲਏਗੀ, ਉਹ ਆਪਾਂ ਇੱਥੇ ਲਾ ਲੈਂਦੇ ਹਾਂ, ਕਿਉਂਕਿ ਆਪਣੇ ਇੱਥੇ ਵੀ ਵਾਲ ਹੁੰਦੇ ਆ, ਨਾਲ ਧੌਣ ਵੀ ਸੋਹਣੀ ਲੱਗੂਗੀ ਨਾ, ਕਿਉਂਕਿ ਕੋਈ ਵੀ ਚੀਜ਼ ਆਪਾਂ ਲਾਈਏ ਤਾਂ ਨਾਲ ਧੌਣ 'ਤੇ ਲਾਉਣੀ ਜ਼ਰੂਰੀ ਹੁੰਦੀ ਹੈ, ਸੋਹਣੀ ਲੱਗਦੀ ਹੈ। ਧੌਣ ਵੀ ਫਿਰ ਉਹੋ ਜਿਹੀ ਹੋ ਜਾਂਦੀ ਮੂੰਹ ਵਰਗੀ, ਨਹੀਂ ਮੂੰਹ ਗੋਰਾ ਧੌਣ ਕਾਲੀ ਭੈੜੀ ਲੱਗਦੀ ਹੈ। ਧੌਣ ਵੀ ਇਹਦੇ ਨਾਲ ਫਰਕ ਪੈ ਜਾਣਾ ਤੁਹਾਡਾ। ਨਿੱਕੀ ਜਿਹੀ ਡੱਬੀ ਹੈ ਇਹ, ਵਧੀਆ ਅਪਲਾਈ ਹੋ ਜਾਂਦੀ ਹੈ। ਇਹ ਲਾ ਕੇ ਰੱਖਣੀ ਹੈ ਸਿਰਫ ਦਸ ਤੋਂ ਬਾਰਾਂ ਮਿੰਟ, ਟਾਈਮ ਦਿੱਤਾ ਹੁੰਦਾ ਇਹਨਾਂ ਨੇ ਉੱਤਰ। ਫਿਰ ਮੈਂ ਤੁਹਾਨੂੰ ਨਹਾ ਕੇ ਬਸ ਲਾਉਣ ਦਾ ਤਰੀਕਾ ਤਾਂ ਸਿੰਪਲ ਹੈ, ਜ਼ਿਆਦਾ ਤੱਤੇ ਪਾਣੀ ਨਾਲ ਮੂੰਹ ਨਹੀਂ ਧੋਣਾ ਤੁਸੀਂ, ਕੋਸੇ ਜਿਹੇ ਪਾਣੀ ਨਾਲ ਮੂੰਹ ਧੋਣਾ। ਪਹਿਲਾਂ ਮੈਂ ਕਰੂੰਗੀ ਇਹਨੂੰ ਸਾਫ਼ ਕਿਸੇ ਲੀਰ ਨਾਲ, ਕਈਆਂ ਕੋਲੇ ਸਪੰਜ ਜਿਹੀ ਹੁੰਦੀ ਹੈ, ਉਹ ਸਪੰਜ ਨਾਲ ਵੀ ਤੁਸੀਂ ਸਾਫ਼ ਕਰ ਸਕਦੇ ਹੋ। ਬਾਕੀ ਉਹ ਤੋਂ ਬਾਅਦ ਮੈਂ ਤੁਹਾਨੂੰ ਨਹਾ ਕੇ ਆਪਦਾ ਚਿਹਰਾ ਦਿਖਾਉਂਗੀ ਵੀ ਕਿੰਨਾ ਸੋਹਣਾ ਬਣਾਤਾ ਇਹਨੇ। ਬਹੁਤ ਵਧੀਆ ਬਲੀਚ ਹੈ, ਮੈਨੂੰ ਇਹ ਬਹੁਤ ਪਸੰਦ ਹੈ। ਰੇਟ ਵੀ ਸਹੀ ਹੈ ਅਤੇ ਚੀਜ਼ ਵੀ। ਮਹੀਨੇ 'ਚ ਤੁਸੀਂ ਇੱਕ ਵਾਰੀ ਬਲੀਚ ਕਰ ਸਕਦੇ ਹੋ, ਜ਼ਿਆਦਾ ਨਾ ਕਰਿਓ। ਬਾਕੀ ਤਾਂ ਤੁਸੀਂ ਦੇਸੀ ਤਰੀਕਾ ਨਾਲ ਹੀ ਕਰਿਆ ਕਰੋ, ਜਾਣੀ ਦੇਸੀ ਜਿਵੇਂ ਘਰ ਦਾ ਬੇਸਣ, ਬੇਸਣ ਮਲਾਈ, ਉਹ ਮੈਂ ਲਾਉਂਗੀ ਜੀ ਕੱਲ੍ਹ ਨੂੰ। ਕੱਲ੍ਹ ਨੂੰ ਮੈਂ ਲਾਉਂਗੀ ਬੇਸਣ ਮਲਾਈ 'ਚ ਪਾ ਕੇ ਅਤੇ ਹਲਦੀ ਪਾ ਕੇ। ਆਹ ਲਓ ਜੀ, ਆਪਣੀ ਬਲੀਚ ਹੋ ਚੁੱਕੀ ਹੈ। ਅਤੇ ਬਾਕੀ ਦਾ ਹੁਣ ਤੁਹਾਨੂੰ ਅਸੀਂ ਨਹਾ ਕੇ ਮੈਂ ਤੁਹਾਨੂੰ ਆਦਾ ਤੁਹਾਨੂੰ ਚਿਹਰਾ ਦਿਖਾਉਂਗੀ, ਇੰਨਾ ਵਧੀਆ ਲੱਗੂ ਜਿਵੇਂ ਫੇਸ਼ੀਅਲ ਕਰਾਇਆ ਹੁੰਦਾ। ਸਸਤਾ ਅਤੇ ਸੌਖਾ ਤਰੀਕਾ ਹੈ, ਬਹੁਤ ਵਧੀਆ ਬਲੀਚ ਹੈ ਇਹ। ਇਹ ਸਭ ਤੋਂ ਵਧੀਆ ਗੱਲ ਇਹਦੀ ਚਿਹਰਾ ਜ਼ਿਆਦਾ ਫੂਕਦੀ ਜੀ ਨਹੀਂ, ਵੀ ਮੈਨੂੰ ਇਸ ਕਰਕੇ ਬਹੁਤ ਵਧੀਆ ਲੱਗਦੀ ਹੈ। ਜਿਵੇਂ ਦੂਜੀਆਂ ਬਲੀਚਾਂ ਚਿਹਰਾ ਜਿਹਾ ਫੂਕ ਦਿੰਦੀਆਂ, ਇਹ ਲੜਦੀ, ਇਹ ਸਾਰਿਆਂ ਨੂੰ ਫਿੱਟ ਪੈਂਦੀ ਹੈ, ਕਿਸੇ ਦੇ ਨਹੀਂ ਇਹ ਲੜਦੀ ਲੁੜਦੀ ਜੀ, ਜਿਵੇਂ ਆਪਾਂ ਕਹਿੰਦੇ ਨਾ ਚੁੱਭਦੀ ਜੀ ਲੜਦੀ ਜੀ। ਬਾਕੀ ਤੁਹਾਨੂੰ ਆਪਾਂ ਨਹਾ ਕੇ ਬਾਕੀ ਦਾ ਪ੍ਰੋਸੈਸ ਦੱਸਦੇ ਹਾਂ। ਮੇਰੇ ਤਾਂ ਅੱਠ ਮਿੰਟਾਂ ਦੀ ਵੀਡੀਓ ਹੋ ਗਈ। ਦੇਖੋ ਜੀ, ਬਲੀਚ ਹੋਣ ਤੋਂ ਬਾਅਦ ਮੇਰਾ ਚਿਹਰਾ ਦੇਖੋ ਕਿਵੇਂ ਚਮਕ ਉੱਠਿਆ, ਵੀ ਜਿਵੇਂ ਆਪਾਂ ਜਾਣੀ ਕਿ ਕੋਈ ਬੁਟੀਕ ਤੋਂ, ਸੌਰੀ ਬੁਟੀਕ ਨਹੀਂ ਹੁੰਦਾ, ਪਾਰਲਰ ਪਾਰਲਰ ਤੋਂ ਕਰਵਾਇਆ ਹੁੰਦਾ। ਸੋ ਇਹ ਪੈਸੇ ਬਚਾਉਣ ਦਾ ਸਭ ਤੋਂ ਸੌਖਾ ਤਰੀਕਾ। ਦੇਖੋ ਜੀ, ਡਾਈ ਮੇਰੇ ਦੀਪੂ ਨੇ ਲਾਈ ਸੀ। ਡਾਈ ਮੈਂ ਸਿੰਪਲ ਹੀ ਕਰਦੀ ਹਾਂ, ਆਹ ਵਾਲੀ, ਆਹ ਵਾਲੀ, ਇਹ ਫਰੂਟਾਂ ਦੀ ਡਾਈ ਹੈ, ਮੈਨੂੰ ਸ਼ੂਟ ਕੀਤੀ ਹੋਈ ਆ। ਦੇਖੋ ਜੀ, ਬਹੁਤ ਵਧੀਆ ਇਹ ਡਾਈ ਕਰਦੀ ਹਾਂ।
ਤੇ ਆਕਸੀ ਦੀ ਮੈਂ ਬਲੀਚ ਕਰਦੀ ਹਾਂ। ਤੇ ਹੁਣ ਜਿਵੇਂ ਮੈਂ ਵਿਆਹ ਜਾਣਾ, ਬਸ ਕੱਲ੍ਹ ਨੂੰ ਲਾਉਂਗੀ ਬੇਸਣ ਤੇ ਹਲਦੀ ਤੇ ਮਲਾਈ ਵਾਲਾ ਮੂੰਹ 'ਤੇ ਲੇਪ। ਆਹੀ ਮੇਰੀਆਂ ਤਿਆਰੀਆਂ, ਕਿਉਂਕਿ ਜਿਹੜੀ ਮੈਂ ਮੇਕਅਪ ਕਰੂੰਗੀ ਉਹ ਵੀ ਆਪ ਹੀ ਕਰੂੰਗੀ, ਹਲਕੀ ਜਿਹੀ ਕਰਦੀ ਹੁੰਦੀ ਹੈ। ਜੇ ਜਿੰਨਾ ਤੁਸੀਂ ਜ਼ਿਆਦਾ ਲੇਪੂ ਤੇਪੂ ਜਿਹਾ ਚਿਹਰਾ ਕਰੋਗੇ, ਉਨਾ ਹੀ ਤੁਹਾਡਾ ਚਿਹਰਾ ਭੈੜਾ ਲੱਗੂਗਾ। ਜਿੰਨਾ ਤੁਸੀਂ ਸਿੰਪਲ ਤਰੀਕੇ ਨਾਲ ਤਿਆਰ ਹੋ ਕੇ ਜਾਓਗੇ, ਉਨੇ ਹੀ ਤੁਸੀਂ ਸੋਹਣੇ ਲੱਗੋਗੇ। ਇਹ ਲਿਖਾ ਕੇ ਲੈ ਲਿਓ ਵੀ ਜ਼ਿਆਦਾ ਲਾਇਆ ਕਰਿਆ ਜਾਂ ਹੈ ਨਾ ਓਵਰ ਜਾਂ ਜਮੀ ਨਹੀਂ ਸੋਹਣਾ ਲੱਗਦਾ। ਜਿੰਨਾ ਸਿੰਪਲ ਰਹੋਗੇ, ਉਨੇ ਹੀ ਜ਼ਿਆਦਾ ਸੋਹਣੇ ਲੱਗੋਗੇ। ਅਤੇ ਬਾਕੀ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਮੈਂ ਕੁਛ ਨਹੀਂ ਲਾਉਂਦੀ ਆ, ਮੈਂ ਤੁਹਾਨੂੰ ਕਰੀਮ ਦੱਸੀ ਹੋਈ ਹੈ, ਆਹ ਵਾਲੀ। ਇਹ ਮੈਂ ਡੇਲੀ ਯੂਜ਼ ਕਰਦੀ ਹਾਂ, ਸਨਸਕਰੀਮ ਹੈ। ਆਹ ਦੇਖੋ, ਡੇਲੀ ਯੂਜ਼ ਕਰਦੀ ਹਾਂ, ਫਰੂਟਾਂ ਦੀ ਹੈ ਇਹ, ਹੋਰ ਕੁਛ ਨਹੀਂ ਲਾਉਂਦੀ। ਜਿੱਦਣ ਤਿਆਰ ਹੋਈ, ਵਿਆਹ ਚੱਲੀ, ਉੱਦੇ ਤੁਹਾਨੂੰ ਬਣ ਕੇ ਦਿਖਾਊਂ, ਆਪੇ ਮੇਕਅਪ ਕਰੂੰ, ਆਪੇ ਆਈਲੈਸ਼ਿਸ ਲਾਊਂ ਆਪਦੀਆਂ, ਕਿਉਂਕਿ ਉਹਨਾਂ ਨੇ ਤਾਂ ਭਾਈ ਮੈਥੋਂ ਪੰਦਰਾਂ ਸੌ ਰੁਪਈਆ ਮੰਗ ਲਿਆ ਇਕੱਲੀ ਹਲਕੀ ਮੇਕਅਪ ਦਾ। ਮੈਂ ਕਿਹਾ ਪੰਦਰਾਂ ਸੌ ਬਈ ਮੈਂ ਸਹੀ ਪੁੱਛੋ ਤਾਂ ਕਬੀਲਦਾਰ ਬੰਦਾ ਵੀ ਪੈਸੇ ਲਾ ਨਹੀਂ ਸਕਦਾ, ਚਾਹੇ ਉਹਦੇ ਕੋਲੇ ਬਟੂਏ 'ਚ ਪਰਸ 'ਚ ਪੰਦਰਾਂ ਹਜ਼ਾਰ ਕਿਉਂ ਨਾ ਹੋਵੇ, ਪਰ ਉਹ ਆਪਦੇ ਲਈ ਨਹੀਂ ਲਾ ਸਕਦਾ। ਮੈਥੋਂ ਨਹੀਂ ਲੱਗਦੇ, ਹੋਰਾਂ ਤੋਂ ਵੀ ਨਹੀਂ ਲੱਗਦੇ ਹੋਣੇ। ਆਹ ਦੇਖੋ ਜੀ, ਮੈਂ ਨੇਲ ਪੇਂਟ ਆਪਦੀ ਆਪੇ ਲਾ ਲਈ। ਮੇਰੀ ਐਸ ਉਂਗਲ 'ਤੇ ਛੱਟ ਵੱਜੀ ਹੋਈ ਹੈ, ਫਿਰ ਵੀ ਵਿਚਾਰੀ ਦੇ 'ਤੇ ਨੇਲ ਪੇਂਟ ਲਾ ਲਈ, ਠੀਕ ਹੈ, ਕਿਉਂਕਿ ਇੰਨਾ ਵਿਆਹ ਦੇ ਵਿੱਚ ਕੌਣ ਕਿਸੇ ਨੂੰ ਦੇਖਦਾ ਹੁੰਦਾ ਜੀ, ਤਾਂ ਆਪਾਂ ਨੂੰ ਭੁਲੇਖਾ ਹੁੰਦਾ ਵੀ ਲੋਕ ਆਪਣੇ ਬੰਨੀ ਝਾਕਣਗੇ। ਕੋਈ ਨਹੀਂ ਕਿਸੇ ਬੰਨੀ ਝਾਕਦਾ, ਸਭ ਬਣੇ ਠਣੇ ਹੁੰਦੇ ਆ ਅਤੇ ਖਾਣ ਪੀਣ 'ਚ ਧਿਆਨ ਹੁੰਦਾ, ਇਹ ਆਪਣੀ ਸੋਚ ਹੋ ਜਾਂਦੀ ਹੈ। ਸੋ ਤੁਹਾਨੂੰ ਮੇਰੀਆਂ ਜਿਹੜੀ ਬਲੀਚ ਹੈ, ਤੁਸੀਂ ਆਕਸੀ ਦੀ ਬਲੀਚ ਲਿਆ ਕੇ ਕਰਿਆ ਕਰੋ, ਚਿਹਰਾ ਚਮਕ ਉੱਠਦਾ ਤੁਹਾਨੂੰ। ਕੱਲੀ ਥਰੈਡਿੰਗ ਤੁਸੀਂ ਬਾਹਰੋਂ ਕਰਵਾ ਲਿਆ ਕਰੋ, ਬਾਕੀ ਦੇ ਸਾਰੇ ਕੰਮ ਆਪ ਕਰਿਆ ਕਰੋ, ਸਸਤੇ ਪੈਂਦੇ ਆ, ਸੀਰੀਅਸਲੀ ਕਹਿ ਰਹੀ ਹਾਂ। ਅਤੇ ਉਹੀ ਪੰਦਰਾਂ ਸੌ ਦਾ ਲਿਆ ਕੇ ਘਿਓ ਖਾਵਾਂਗੇ ਤਿੰਨ ਕਿੱਲੋ, ਸੌ ਹੋਰ ਪਾ ਕੇ, ਛੇ ਸੌ ਰੁਪਈਏ ਕਿੱਲੋ ਹੈ, ਪੰਦਰਾਂ ਅਠਾਰਾਂ, ਤਿੰਨ ਸੌ ਹੋਰ ਪਾ ਕੇ ਤਿੰਨ ਕਿੱਲੋ ਘਿਓ ਲਿਆ ਕੇ ਖਾਵਾਂਗੇ, ਨਜ਼ਾਰੇ ਲਵਾਂਗੇ, ਉਹਦੇ ਨਾਲ ਚਿਹਰੇ 'ਚ ਚਮਕ ਆਪਣੇ ਆਪ ਹੀ ਆ ਜਾਣੀ ਹੈ। ਸੋ ਮੈਂ ਤੁਹਾਨੂੰ ਇਹ ਤਾਂ ਦੱਸਿਆ ਸੀ ਵੀ ਤੁਹਾਨੂੰ ਪਤਾ ਲੱਗੇ, ਤੁਸੀਂ ਆਪਦੇ ਖਰਚੇ ਘੱਟ ਕਰੋ। ਮੈਂ ਸਾਰਾ ਕੁਛ ਘਰੇ ਹੀ ਕਰਦੀ ਹਾਂ, ਜਿੱਦਣ ਵਿਆਹ ਨੂੰ ਤਿਆਰ ਹੋਈ ਉੱਦੇ ਵੀ ਤੁਹਾਨੂੰ ਬਣਾ ਬਣ ਕੇ ਦਿਖਾਉਂਗੀ। ਸੋ ਪਰਮਾਤਮਾ ਜੀ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਹੁਣ ਬਸ ਮੈਂ ਆਹੀ ਸਨਸਕਰੀਮ ਲਾਉਂਗੀ ਚਿਹਰੇ 'ਤੇ, ਕਿਉਂਕਿ ਮੈਂ ਉਹ ਕੀਤੀ ਹੈ ਨਾ, ਬਲੀਚ ਕੀਤੀ ਹੈ। ਦੇਖੋ ਚਿਹਰਾ ਕਿੰਨਾ ਸੋਹਣਾ ਚਮਕ ਰਿਹਾ। ਸਤਿ ਸ੍ਰੀ ਅਕਾਲ ਜੀ।